ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਹਾਜ਼ਰਾਂ ਜਸਮੀਤ ਪਾਟਿਆ ਜੀ ਸਾਡੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਡਵਾਈਜ਼ਰ ਲੈਂਡਮਾਰਕ ਇਮੀਗ੍ਰੇਸ਼ਨ ਤੋਂ ਜਸਮੀਤ ਜੀ ਬਹੁਤ ਬਹੁਤ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਸੋ ਮੱਚ ਜਸਮੀਤ ਜੀ ਕੈਨੇਡਾ ਪਿਛਲੇ ਦਿਨਾਂ ਤੋਂ ਕੁਝ ਸਖਤ ਹੋਇਆ ਹੈ ਇਹਦੇ ਪਿੱਛੇ ਵੱਡੇ ਕਾਰਨ ਆਪਾਂ ਮੁੱਖ ਰੂਪ ਦੇ ਵਿੱਚ ਕਿਹੜੇ ਦੇਖੀਏ ਔਰ ਸਾਡੇ ਬੱਚੇ ਇੰਡੀਅਨ ਬੱਚੇ ਕੈਨੇਡਾ ਚ ਜਾ ਕੇ ਕਿਹੜੀਆਂ-ਕਿਹੜੀਆਂ ਗਲਤੀਆਂ ਕਰਦੇ ਨੇ ਇਸ ਪਾਸੇ ਕਿਉਂਕਿ ਤੁਸੀਂ ਕੈਨੇਡਾ 40 ਦਿਨ ਲਾ ਕੇ ਆਏ ਹੋ ਪਿਛਲੇ ਸ਼ੋਅ ਦੇ ਵਿੱਚ ਵੀ ਆਪਾਂ ਗੱਲ ਕੀਤੀ ਜਦੋਂ ਆਪਾਂ ਇਕੱਠੇ ਹੋਏ ਹੁਣ ਮੈਂ ਚਾਹੁੰਗਾ ਇੱਕ ਵਾਰੀ ਇਹ ਵੀ ਦੱਸੋ ਕੈਨੇਡਾ ਦੇ ਵਿੱਚ ਸਾਡੇ ਸਟੂਡੈਂਟ ਕਿਹੜੀਆਂ-ਕਿਹੜੀਆਂ ਗਲਤੀਆਂ ਕਰਦੇ ਨੇ ਜਿਦੇ ਕਰਕੇ ਕੈਨੇਡਾ ਸਖਤ ਹੋ ਰਿਹਾ ਹੂੰ ਸੋ ਸੀ ਪਹਿਲੀ ਚੀਜ਼ ਦਾ ਸਰ ਮੈਂ ਸਮਝਾਉਣਾ ਚਾਹਾਂਗਾ ਕਿ ਸਟੂਡੈਂਟਸ ਆਪਾਂ ਜਦੋਂ ਉੱਥੇ ਕੈਨੇਡਾ ਜਾ ਰਹੇ ਆ ਇਸ ਮਾਈਂਡਸੈਟ ਦੇ ਨਾਲ ਨਾ ਜਾਈਏ ਕਿ ਫਸਟ ਡੇ ਤੋਂ ਸਾਡੀ ਅਰਨਿੰਗ ਸ਼ੁਰੂ ਹੋ ਜਾਏ ਬਟ ਕੁਝ ਬੱਚਿਆਂ ਨੂੰ ਫਰਸਟ ਡੇ ਤੋਂ ਵੀ ਜੌਬ ਮਿਲ ਜਾਂਦੀ ਹੈ ਬਟ ਜਦੋਂ ਸਾਨੂੰ ਜੌਬ ਮਿਲ ਜਾਂਦੀ ਹੈ ਜਾਂ ਅਸੀਂ ਅੱچھے ਪੈਸੇ ਕਮਾਉਣੇ ਸ਼ੁਰੂ ਕਰ ਦਿੰਦੇ ਆ ਵੀ ਟੈਂਡ ਟੂ ਇਗਨੋਰ आवर ਸਟੱਡੀਜ਼ ਵਿਚ ਇਜ਼ ਅ ਵੈਰੀ ਵੈਰੀ ਬਿਗ ਮਿਸਟੇਕ ਜਦੋਂ ਆਪਾਂ ਆਪਣੀ ਪੜ੍ਹਾਈ ਇਗਨੋਰ ਕਰਾਂਗੇ ਉਹਦਾ ਮਤਲਬ ਹੈ ਕਿ ਜਿਹੜੇ ਅਸੀਂ ਪੈਸੇ ਕਮਾਏ ਆ ਉੱਥੇ ਕੈਨੇਡਾ ਚ ਉਹ ਸਾਰੇ ਪੈਸੇ ਸਾਨੂੰ ਫੀਸ ਦੇਣ ਚ ਲੱਗ ਜਾਣਗੇ ਸਾਨੂੰ ਦੁਬਾਰਾ ਫੀਸ ਦੇਣ ਚ ਉਹ ਪੈਸੇ ਯੂਜ਼ ਹੋ ਜਾਣਗੇ ਸੋ ਸਟੂਡੈਂਟਸ ਇਹ ਆਈ ਫੀਲ ਕੀ ਤੁਸੀਂ ਜਦੋਂ ਕੈਨੇਡਾ ਜਾ ਰਹੇ ਹੋ ਸਭ ਤੋਂ ਪਹਿਲਾਂ ਤੁਸੀ ਇਹ ਧਿਆਨ ਰੱਖਣਾ ਹੈ ਕਿ ਸਾਡੇ ਕੋਲ ਮਿਨੀਮਮ 3 ਮੰਥਸ ਦੇ ਫੰਡਸ ਹੈਗੇ ਆ ਜਿੰਨਾ ਨਾਲ ਅਸੀਂ ਕੈਨੇਡਾ ਚ ਸਰਵਾਈਵ ਕਰ ਸਕਦੇ ਆ ਵੀ ਕੈਨ ਗੈਟ ਅ ਕਮੋਡੀਸ਼ਨ ਵੀ ਹੈਵ ਮਨੀ ਫਾਰ ਫੂਡ ਐਂਡ ਪੇਰੈਂਟਸ ਸਟੂਡੈਂਟਸ ਤੇ ਪ੍ਰੈਸ਼ਰ ਨਾ ਪਾਣ ਕਿ ਤੁਸੀਂ ਕੈਨੇਡਾ ਪਹੁੰਚ ਗਏ ਹੋ ਸਾਨੂੰ ਇਮੀਡੀਏਟਲੀ ਪੈਸੇ ਘਰ ਭੇਜੋ ਮੇਰੀ ਇਹ ਐਡਵਾਈਸ ਰਹੇਗੀ ਇੱਕ ਸੀਰੀਅਸ ਐਡਵਾਈਸ ਰਹੇਗੀ ਇਹ ਸਿਰਫ ਕੈਨੇਡਾ ਹੀ ਨਹੀਂ ਇਹ ਕਿਸੇ ਵੀ ਕੰਟਰੀ ਲਈ ਹੈ ਕਿਉਂਕਿ ਅੱਜ ਦੀ ਡੇਟ 'ਚ ਵਰਲਡ ਓਵਰ देयर इज ਰੈਸੈਸ਼ਨ ਚਾਹੇ ਯੂ ਐਸ ਏ ਲੈ ਲਓ ਚਾਹੇ ਆਸਟ੍ਰੇਲੀਆ ਲੈ ਲਓ ਚਾਹੇ ਲੈ ਲਓ ਮਤਲਬ ਕਿ ਥੋੜਾ ਜਿਹਾ ਸਲੋ ਡਾਊਨ ਪੀਰੀਅਡ ਹੈਗਾ ਔਰ ਕੈਨੇਡਾ ਦਾ ਜਿਹੜਾ ਰੈਸੈਸ਼ਨ ਹੈ ਉਹ ਮੁੱਕ ਚੁੱਕਿਆ ਹੈ ਆਲਰੇਡੀ ਡੇਢ ਸਾਲ ਹੋ ਚੁੱਕਿਆ ਇਸ ਚੀਜ਼ ਨੂੰ ਉਹ ਖਤਮ ਹੋ ਚੁੱਕਿਆ ਹੈ ਦੇ ਆਰ ਕਮਿੰਗ ਆਊਟ ਆਫ ਇਟ ਬਟ ਜੌਬਸ م ڈیفیکلٹ کیونکہ دس تو پندرہ لکھ سٹوڈنٹ آلریڈی اتنے ہے جا ٹری ویزا ہے اینڈ دے آر ناٹ بیکم پی آر دے ونٹ بیکم پی آر بٹ دے آر ورکنگ فل ٹائم سو پہلی گلتی تو یہ ہے کہ ساری ایکسپیکٹے ہونا کسی بھی فورن کنٹری تو کہ وی ول میک منی امیجیٹلی آفٹر لینڈنگ ਪਹਿਲੀ ਚੀਜ਼ ਜੇ ਤੁਸੀਂ ਇਦਾਂ ਦਾ ਸੋਚ ਕੇ ਜਾ ਰਹੇ ਹੋ ਤਾਂ ਭਾਵੇਂ ਤੁਸੀਂ ਪੜ੍ਹਾਈ ਸਟੱਡੀ ਵੀਜ਼ਾ ਤੇ ਨਾ ਜਾਓ ਬਿਕੋਜ਼ ਸਟੱਡੀ ਵੀਜ਼ਾ ਇਸ ਲਈ ਦਿੱਤਾ ਜਾਂਦਾ ਹੈ ਕਿ ਤੁਸੀਂ ਪੜ੍ਹਾਈ ਕਰੋ ਕਿਸੇ ਵੀ ਕੰਟਰੀ ਆ ਕੇ ਸਕਿੱਲ ਸਿੱਖੋ ਉੱਥੋਂ ਦੇ ਕਲਚਰ ਸਿੱਖੋ ਉੱਥੇ ਲੋਕਲ ਜਿਹੜੀ ਵੀ ਏਰੀਆ ਤੁਸੀਂ ਜਾ ਰਹੇ ਹੋ ਉਹ ਸ਼ਹਿਰ 'ਚ ਆਪਣੀ ਜਾਣ ਪਛਾਣ ਬਣਾਓ ਉਹ ਸ਼ਹਿਰ 'ਚ ਤੁਸੀਂ ਆਪਣੀ ਪੀਆਰ ਲੈਣ ਲਈ ਜੋ ਡਾਕੂਮੈਂਟਸ ਚਾਹੀਦੇ ਆ ਉਹ ਇਕੱਠੇ ਕਰੋ ਸੋ ਜਦੋਂ ਆਪਾਂ ਇਹ ਕੰਮ ਨਹੀਂ ਕਰਦੇ ਜਦੋਂ ਅਸੀਂ ਕੈਨੇਡਾ ਦਾ ਕਲਚਰ ਨਹੀਂ ਸਿੱਖਦੇ ਜਦੋਂ ਅਸੀਂ ਕੀ ਕਹਿੰਦੇ ਆ ਅਸੀਂ ਸਾਡੀ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਅਸੀਂ ਕੈਨੇਡਾ ਜਾ ਕੇ ਵੀ ਇੰਡੀਆ ਦੇ ਤਰੀਕੇ ਤੌਰ 'ਤੇ ਅਪਣਾਉਣਾ ਚਾਹਦੇ ਆ ਅਸੀਂ ਉੱਥੇ ਪਹੁੰਚ ਕੇ ਵੀ ਕੈਨੇਡਾ ਦੇ ਤਰੀਕੇ ਦੇ ਨਾਲ ਨਹੀਂ ਜੀਣਾ ਚਾਹੁੰਦੇ ਅਸੀਂ ਸੋਚਦੇ ਆ ਕਿ ਅਸੀਂ ਇੱਥੇ ਪਹੁੰਚ ਗਏ ਆ ਔਰ ਹੁਣ ਅਸੀਂ ਕੀ ਕਹਿੰਦੇ ਆ ਪੈਸੇ ਕਮਾਈਏ ਬਾਕੀ ਚੀਜ਼ਾਂ ਤਾਂ ਸਾਰੀਆਂ ਇਦਾਂ ਹੀ ਆ ਬਟ ਨਹੀਂ ਜਦੋਂ ਤੁਸੀਂ ਤੁਹਾਡਾ ਫੋਕਸ ਪੈਸਿਆਂ ਵੱਲ ਹੋਏਗਾ ਫਿਰ ਪੀਆਰ ਤੇ ਤੁਹਾਡਾ ਥੋੜਾ ਜਿਹਾ ਸਿਸਟਮ ਹਟ ਜਾਏਗਾ ਔਰ ਤੁਹਾਡਾ ਪੜਾਈ ਤੋਂ ਵੀ ਥੋੜਾ ਤੁਸੀਂ ਹਟ ਜਾਓਗੇ ਜੇ ਤੁਸੀਂ ਪੜਾਈ ਨਹੀਂ ਕਰੋਗੇ ਤਾਂ ਫਿਰ ਆਪਾਂ ਪੀਆਰ ਸੋਚ ਹੀ ਨਹੀਂ ਸਕਦੇ ਕਿ ਪੀਆਰ ਹੋਏਗੀ ਬਿਕੋਜ਼ ਫਿਰ ਅਸੀਂ ਵਕੀਲਾਂ ਦੇ ਚੱਕਰ ਕੱਟਾਂਗੇ ਕੋਈ ਵਕੀਲ 2000 ਡਾਲਰ ਮੰਗੇਗਾ ਕੋਈ 4000 ਡਾਲਰ ਮੰਗੇਗਾ ਫਿਰ ਆਪਾਂ ਜਿਹੜੇ ਪੈਸੇ ਕਮਾਏ ਸੀ ਉਹ ਕਾਦੇ ਲਈ ਕਮਾਏ ਵਕੀਲ ਨੂੰ ਦੇਣ ਲਈ ਤੁਸੀਂ ਸਾਰੀਆਂ ਚੀਜ਼ਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਔਰ ਕੀ ਕਹਿੰਦੇ ਆ ਸਟੂਡੈਂਟ ਜਦੋਂ ਉੱਥੇ ਪਹੁੰਚਦਾ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਪੜ੍ਹਿਆ ਜੀ ਇਹ ਵੀ ਗੱਲਾਂ ਆਉਂਦੀਆਂ ਨੇ ਉੱਥੇ ਸਾਡੇ ਬਹੁਤ ਸਾਰੇ ਵਿਦਿਆਰਥੀ ਨੇ ਜਾਂਦੇ ਸਾਰੀ ਗੱਡੀਆਂ ਗੁੱਡੀਆਂ ਲੈ ਲੈਂਦੇ ਪਤਾ ਲੱਗਿਆ। ਹਾਲਾਂਕਿ ਮੈਂ ਕਿਸੇ ਵਿਦਿਆਰਥੀ ਦੇ ਵਿਰੋਧ ਚ ਨਹੀਂ ਗੱਡੀ ਲੈਣ ਦੇ ਪਰ ਜੇ ਉਹ ਘਰਦਿਆਂ ਦਾ ਲੋਨ ਲੈ ਕੇ ਗਏ ਨੇ, ਘਰਦਿਆਂ ਦਾ ਪਲਾਟ ਬਗਵਾ ਕੇ ਗਏ ਨੇ ਤੇ ਫਿਰ ਉਹ ਉੱਥੇ ਜਾ ਕੇ ਕਹਿਣ ਵੀ ਅਸੀਂ ਗੱਡੀਆਂ ਲਈਏ ਗੱਡੀਆਂ ਅਸੀਂ ਰੱਖੀਏ ਸ਼ੌਂਕ ਪੂਰੇ ਕਰੀਏ ਮਹਿੰਗੇ ਮਹਿੰਗੇ ਮੋਬਾਈਲ ਫੋਨ ਰੱਖੀਏ ਮੈਨੂੰ ਲੱਗਦਾ ਫਿਰ ਇਹ ਵਿਦਿਆਰਥੀ ਵੀ ਆਪਣੇ ਮਾਪੇ ਨਾਲ ਕੋਈ ਜਸਟਿਸ ਨਹੀਂ ਕਰ ਰਹੀ ਜਾਂ ਆਪਣੀ ਲਾਈਫ ਨਾਲ ਜਸਟਿਸ ਨਹੀਂ ਕਰ ਰਹੀ ਹੈ ਜੇ ਵਿਦਿਆਰਥੀ ਮੈਂ ਸੁਣਿਆ ਕਿ ਬਹੁਤ ਉੱਥੇ ਜਿਵੇਂ ਸਾਡੇ ਇੱਥੇ ਵੀ ਦੇਖੋ ਮੈਂ ਆਪਣੇ ਸਟੂਡੈਂਟ ਜਿਹੜੇ ਵੈਲ ਸੈਟਲਡ ਐ ਮੈਂ ਉਹਨਾਂ ਦਾ ਲਾਈਫ ਸਟਾਈਲ ਦੱਸਣਾ ਜਿਹੜੇ ਬੱਚੇ ਉੱਥੇ ਪਹੁੰਚ ਕੇ ਪੱਕੇ ਹੋ ਗਏ ਜਾਂ ਹੱਲੇ ਉਹਨਾਂ ਦੀ ਫਾਈਲ ਵੀ ਲੱਗੀ ਹੋਈ ਹੈ ਦੇਖੋ ਦੇ ਆਰ ਇੰਜੋਇੰਗ देयर ਲਾਈਫ ਠੀਕ ਹੈ ਸੈਟਰਡੇ ਸੰਡੇ ਉਹ ਗੋਲਫ ਖੇਡਦੇ ਆ ਇਹਨਾਂ ਸੈਟਰਡੇ ਸੰਡੇ ਉਹ ਕੈਂਪ ਕਰਨ ਜਾਂਦੇ ਆ ਠੀਕ ਹੈ ਫਿਰ ਉਹ ਬੀਚਸ ਤੇ ਜਾਂਦੇ ਆ ਬਾਰਬੀਕਿਊਸ ਕਰਦੇ ਆ ਦੇ ਆਰ ਇੰਜੋਇੰਗ देयर ਲਾਈਫ ਜਿਹੜੇ ਬੱਚੇ ਉੱਥੇ ਸੈਟਲ ਹੋ ਚੁੱਕੇ ਨੇ ਦੇ ਆਰ ਡੂਇੰਗ ਵੈਰੀ ਵੈਲ ਔਰ ਜਿਹੜੇ ਬੱਚੇ ਇੱਥੇ ਪਹੁੰਚ ਰਹੇ ਆ ਉਹ ਉੱਥੇ ਪਹੁੰਚਦੇ ਆ ਹੀ ਸੋਚਦੇ ਆ ਕਿ ਜਿਹੜੇ ਬੱਚੇ ਅਜੇ ਤੋਂ 7-8 ਸਾਲ ਪਹਿਲਾਂ ਆਏ ਸੀ ਅਸੀਂ ਉਹਨਾਂ ਦਾ ਲਾਈਫ ਸਟਾਈਲ ਫੋਲੋ ਕਰ ਲਈਏ ਤੁਸੀਂ ਸਮਝਦੇ ਹੋ ਦੇਖੋ ਦੇਖੀ ਆਪਾਂ ਸੋਚਦੇ ਆ ਕਿ ਯਾਰ ਉਹ ਗੋਲਫ ਖੇਡਦਾ ਮੈਂ ਵੀ ਗੋਲਫ ਖੇਡਣੀ ਸ਼ੁਰੂ ਕਰਦਾ ਉਹਨੇ Honda CRV ਰੱਖੀ ਹੋਈ ਆ ਜਾਂ ਉਹਨੇ BMW ਰੱਖੀ ਹੋਈ ਆ ਮੈਂ ਪਹੁੰਚਦੇ ਆਂ BMW ਲੈ ਲਾਂ ਜਾਂ ਮੈਂ ਪਹੁੰਚਦੇ ਆਂ ਇਹ ਸਾਰਾ ਕੁਝ ਅਚੀਵ ਕਰ ਲਾਂ ਜਿਹੜਾ ਬੱਚਾ 7-8 ਸਾਲ ਪਹਿਲਾਂ ਆਇਆ ਸੀ ਜਿਹੜੀ ਉਹਨੇ ਮਿਹਨਤ ਕੀਤੀ ਹੈ ਉਹ ਉਹ ਨਹੀਂ ਕੋਈ ਦੇਖਦਾ ਉਹ ਵੀ ਸੋ ਪਹਿਲੀ ਗੱਲ ਤਾਂ ਦੇਖੋ ਸਾਨੂੰ ਬੱਚੇ ਉੱਥੇ ਪਹੁੰਚਦੇ ਆਂ ਜਦੋਂ ਪਹੁੰਚਦੇ ਆਂ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਹਟ ਕੇ ਇੱਕੋ ਚੀਜ਼ ਤੇ ਧਿਆਨ ਲਾਣਾ ਚਾਹੀਦਾ ਆਪਣੀ ਪੜ੍ਹਾਈ ਤੇ ਪਾਰਟ ਟਾਈਮ ਜੌਬ ਦੋ ਚੀਜ਼ਾਂ ਕਿਉਂਕਿ ਪੜ੍ਹਾਈ ਵੀ ਸਭ ਤੋਂ ਇੰਪੋਰਟੈਂਟ ਪੜ੍ਹਾਈ ਹੈ ਦੇਖੋ ਜਿਹੜੇ ਬੱਚਿਆਂ ਨੇ ਪੜ੍ਹਾਈ ਨਹੀਂ ਕੀਤੀ ਅੱਜ ਦੀ ਰੇਟ ਚ ਸਟਰਗਲ ਕਰ ਰਹੇ ਨੇ ਕੈਨੇਡਾ ਚ ਜਿਹੜੇ ਬੱਚਿਆਂ ਨੇ ਆਪਣੀ ਪੜ੍ਹਾਈ ਛੱਡ ਕੇ ਕਾਲਜ ਵੀ ਚੇਂਜ ਕੀਤੇ ਉਹ ਵੀ ਸਟਰਗਲ ਕਰ ਰਹੇ ਨੇ ਕੈਨੇਡਾ ਚ ਜਿਹੜੇ ਬੱਚੇ ਅੱਜ ਦੀ ਰੇਟ ਚ ਵਰਕ ਪਰਮਿਟ ਵੀ ਉਹਨਾਂ ਦੇ ਮੁੱਕ ਗਏ ਆ ਔਰ ਉਹਨਾਂ ਨੂੰ ਡਰ ਰਿਹਾ ਕਿ ਜੇ ਕੰਟਰੀ ਨੇ ਸਾਨੂੰ ਰਿਪੋਰਟੇਸ਼ਨ ਨੋਟਿਸ ਦਿੱਤਾ ਜਾਂ ਕੰਟਰੀ ਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਚਲੇ ਜਾਓ ਤੁਹਾਡੇ ਕੋਲ ਜੌਬ ਨਹੀਂ ਹੈਗੀ ਕਿਉਂਕਿ ਉਹਨਾਂ ਨੇ ਧਿਆਨ ਨਹੀਂ ਦਿੱਤਾ ਕਿ ਸਾਨੂੰ ਕੀ ਸਟੈਪਸ ਫਾਲੋ ਕਰਨੇ ਚਾਹੀਦੇ ਆ ਪੀਆਰ ਪਲਾਨ ਲਈ ਔਰ ਜਦੋਂ ਅਸੀਂ ਧਿਆਨ ਨਹੀਂ ਦਿੱਤਾ ਔਰ ਅੱਜ ਦੀ ਡੇਟ 'ਚ ਕੈਨੇਡਾ ਦੀ ਸਿਚੁਏਸ਼ਨ ਇਦਾਂ ਦੀ ਹੈ ਕਿ ਸਾਡੇ ਬੱਚੇ ਗਵਰਨਮੈਂਟ ਨੂੰ ਗਲੇਮ ਕਰ ਰਹੇ ਨੇ ਕਿ ਗਵਰਨਮੈਂਟ ਪੀਆਰ ਨਹੀਂ ਦੇਦੀ ਜੀ ਗਵਰਨਮੈਂਟ ਤਾਂ ਹਰ ਮਹੀਨੇ 5000 ਤੋਂ 25000 ਤੱਕ ਇਨਵਿਟੇਸ਼ਨ ਦੇ ਰਹੀ ਹੈ ਕਿਸੇ ਮੈਨੇ 5000 ਇਨਵਿਟੇਸ਼ਨ ਆ ਰਹੇ ਕਿਸੇ ਮੈਨੇ 25000 ਇਨਵਿਟੇਸ਼ਨ ਆ ਰਹੇ ਹਨ ਔਰ ਗਵਰਨਮੈਂਟ ਚਾਹਦੀ ਹੈ ਕਿ ਜਿਹੜੇ ਐਲੀਜੀਬਲ ਬੱਚੇ ਹੈਗੇ ਆ ਇਨਸਾਈਡ ਕੈਨੇਡਾ ਉਹਨਾਂ ਸਾਰਿਆਂ ਨੂੰ ਪੀਆਰ ਦਿੱਤੀ ਜਾਵੇ ਗਵਰਨਮੈਂਟ ਜਾਂਦੀ ਹੈ ਤਾਂ ਹੀ ਉਹਨਾਂ ਨੇ ਰੂਲ ਬਣਾਏ ਜੇ ਨਹੀਂ ਪੀਆਰ ਦੇਣੀ ਸੀ ਤਾਂ ਉਹ ਇਨਵੀਟੇਸ਼ਨਸ ਜਾਂ ਪੀਆਰ ਦੇ ਰੂਲਸ ਜਾਂ ਨੋਮੀਨੇਸ਼ਨਸ ਜਾਂ ਐਕਸਪ੍ਰੈਸ ਐਂਟਰੀ ਡਰਾਜ਼ ਹਰ ਹਫਤੇ ਕੱਢ ਰਹੇ ਨੇ ਹਰ ਹਫਤੇ ਕੱਡੇ ਜਾ ਰਹੇ ਨੇ ਡਰਾਜ਼ ਐਵਰੀ ਵੀਕ ਸੁਰਿੰਦਰ ਜੀ ਐਵਰੀ ਵੀਕ ਡਰਾਜ਼ ਕੱਡੇ ਜਾ ਰਹੇ ਨੇ ਤਾਂ ਕਿ ਜਿਹੜੇ ਬੱਚੇ ਐਲੀਜੀਬਲ ਹਨ ਉਹਨਾਂ ਦੀ ਪੀਆਰ ਹੋਏ ਸੋ ਜਿੰਨਾ ਨੰਬਰ ਆ ਰਿਹਾ ਪੀਆਰ ਦਾ ਜਾਂ ਜਿਨ੍ਹਾਂ ਦੀ ਪੀਆਰ ਹੋ ਰਹੀ ਹੈ ਆਪਾਂ ਉਹਨਾਂ ਵੱਲ ਦੇਖ ਰਹੇ ਹਾਂ ਜਿਹੜੇ ਬੱਚੇ ਸਟਰਗਲ ਕਰ ਰਹੇ ਨੇ ਜਿਹੜੇ ਬੱਚੇ ਗਲਤ ਕੰਮ ਕਰ ਰਹੇ ਨੇ ਜਿਹੜੇ ਬੱਚੇ ਉੱਥੇ ਸੈਟਲ ਨਹੀਂ ਹੋ پا ਰਹੇ ਸੋ ਸਟੂਡੈਂਟਸ देयर ਇਜ਼ ਅ ਸਿਸਟਮ ਵੀ ਨੀਡ ਟੂ ਫਾਲੋ ਪ੍ਰਾਇਆ ਦੇਸ਼ ਹੈ ਕੋਈ ਵੀ ਦੇਸ਼ ਇਹ ਸਿਰਫ ਕੈਨੇਡਾ ਦੇ ਵਿੱਚ ਲਾਗੂ ਨਹੀਂ ਹੁੰਦਾ ਇਹ ਕਿਸੇ ਵੀ ਦੇਸ਼ 'ਚ ਲਾਗੂ ਹੋਏਗਾ ਚਾਹੇ ਤੁਸੀਂ ਜਰਮਨੀ ਜਾਓ ਚਾਹੇ ਤੁਸੀਂ ਯੂਐਸਏ ਜਾਓ ਚਾਹੇ ਤੁਸੀਂ ਆਸਟ੍ਰੇਲੀਆ ਜਾਓ ਜੇ ਤੁਸੀਂ ਸਿਸਟਮ ਫਾਲੋ ਨਹੀਂ ਕਰੋਗੇ ਤਾਂ ਪੀਆਰ ਮਿਲਣੀ ਮੁਸ਼ਕਲ ਹੈ ਬਿਲਕੁਲ ਠੀਕ ਹੈ ਜੀ ਬਹੁਤ ਹੀ ਦਿਲਚਸਪ ਫੈਕਟ ਤੁਸੀਂ ਸਾਹਮਣੇ ਰੱਖੇ ਨੇ ਜਸ਼ਮੀ ਜੀ ਫਿਰ ਸਾਡੇ ਮਾਪੇ ਵੀ ਹੱਥੋਂ ਕੋਈ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਬੱਚਿਆਂ ਨੂੰ ਇੱਥੇ ਪ੍ਰੀਪੇਅਰ ਕਰਕੇ ਭੇਜੀਏ ਕਿ ਤੁਸੀਂ ਉੱਥੇ ਪਹਿਲੇ ਪੜ੍ਹਾਈ ਦੇ ਵਾਲੇ ਜਿਹੜੇ 2-3 ਸਾਲ ਨੇ ਘੱਟੋ-ਘੱਟ ਉਹ 2-3 ਸਾਲ ਜਿਹੜੇ ਪੜ੍ਹਾਈ ਆ ਉਹ ਤੁਸੀਂ ਸ਼ੌਂਕ ਮਾਰ ਕੇ ਕਰਨੀ ਹੈ ਵੀ ਕਾਰਾਂ ਦਾ 골ਫ ਖੇਡਣ ਦਾ ਜਾਂ ਇੱਕ ਚੀਜ਼ ਤੇ ਮੈਂ ਕਹਿਣਾ ਚਾਹਾਂਗਾ ਕਿ ਤੁਹਾਨੂੰ ਕੋਈ ਕਵੇ ਕਿ ਬੱਚਾ 18 ਸਾਲ ਦਾ ਹੈ 2 ਸਾਲ ਮਿਹਨਤ ਕਰ ਲੇ ਔਰ ਉਸ ਤੋਂ ਬਾਅਦ ਤੁਸੀਂ ਅੱਛਾ ਸੈਟਲ ਹੋ ਸਕਦੇ ਹੋ ਫੁੱਲ ਟਾਈਮ ਜੌਬ ਕਰ ਸਕਦੇ ਹੋ ਤੁਸੀਂ ਸਿਟੀਜ਼ਨ ਵੀ ਹੋ ਸਕਦੇ ਹੋ ਤੁਹਾਨੂੰ ਪੂਰੀ ਦੁਨੀਆ 'ਚ ਘੁੰਮਣ ਲਈ ਵੀਜ਼ਾ ਨਹੀਂ ਚਾਹੀਦਾ ਸੋ ਪੂਰੀ ਦੁਨੀਆ 'ਚ ਘੁੰਮਣ ਲਈ ਵੀਜ਼ਾ ਨਹੀਂ ਚਾਹੀਦਾ ਜਦ ਤੁਸੀਂ ਕੈਨੇਡਾ ਦੇ ਸਿਟੀਜ਼ਨ ਹੋ ਜਾਂਦੇ ਹੋ ਸੋ ਹਾਈ ਸਟੈਂਡਰਡ ਆਫ ਲਾਈਫ ਵੀ ਤੁਸੀਂ ਜੀ ਸਕਦੇ ਹੋ ਕੀ ਸਰ 2 ਸਾਲ ਦਾ ਐਫਰਟ ਬਹੁਤ ਲੰਬਾ ਹੈ ਸੋ ਮੈਂ ਸਟੂਡੈਂਟਸ ਨੂੰ ਪੁੱਛਣਾ ਚਾਹਾਂਗਾ ਕਿ 2 ਸਾਲ ਦਾ ਐਫਰਟ ਬਹੁਤ ਲੰਬਾ ਔਰ ਜਿਹੜੇ ਬੈਨੀਫਿਟ ਆਪਾਂ 2 ਸਾਲ ਪੜ੍ਹਾਈ ਕਰਕੇ ਲੈ ਸਕਦੇ ਹਾਂ ਇੰਡੀਆ 'ਚ ਤੁਸੀਂ 25 ਸਾਲ ਵੀ ਉਹ ਕੰਮ ਕਰ ਲੋ ਤਾਂ ਉਹ ਬੈਨੀਫਿਟ ਨਹੀਂ ਮਿਲਣਾ ਜਿਹੜੇ ਬੈਨੀਫਿਟ ਹੁਣ ਮੈਂ ਦੇਖਿਆ ਬੱਚੇ ਕੀ ਕਹਿੰਦੇ ਆ ਯੂ ਐਸ ਏ ਨੂੰ ਮੰਜਾਰੇ ਨੇ ਯੂ ਐਸ ਏ ਤਾਂ ਸਿਰ ਉਹਨਾਂ ਲਈ ਲੁਧਿਆਣਾ ਬਸ ਬਾਰਡਰ ਕਰਾਸ ਕੀਤਾ ਤਾਂ ਯੂ ਐਸ ਏ ਪਹੁੰਚ ਗਏ ਟ੍ਰਾਂਟੋ ਤੋਂ ਯੂ ਐਸ ਏ ਦੀ ਐਂਟਰੀ ਸਿਰਫ 2 ਘੰਟੇ ਦੂਰ ਵੈਂਕੂਵਰ ਤੋਂ ਯੂਐਸਏ ਐਂਟਰ ਕਰਨਾ ਘੰਟਾ ਲੱਗਦਾ ਔਰ ਵੀਜ਼ਾ ਚਾਹੀਦਾ ਨਹੀਂ ਜਿੰਨਾਂ ਕੋਲ ਕਨੇਡੀਅਨ ਪਾਸਪੋਰਟ ਹੈ ਸੋ ਯੂਐਸਏ ਸ਼ਾਪਿੰਗ ਕਰਨ ਜਾਂਦੇ ਨੇ ਬੱਚੇ ਕਈ ਬੱਚੇ ਤਾਂ ਇਦਾਂ ਦੇ ਵੀ ਹੋ ਕਹਿੰਦੇ ਉੱਧਰ ਤੇਲ ਸਸਤਾ ਮਿਲਦਾ ਆਪਾਂ ਗੱਡੀ ਉਧਰੋਂ ਤੇਲ ਭਰਾ ਕੇ ਆਈ ਦੀਆਂ ਜੀ ਸੋ ਸਟੂਡੈਂਟਸ ਜਿੱਦਾਂ ਦੀਆਂ ਚੀਜ਼ਾਂ ਉੱਥੇ ਮੈਂ ਬੱਚਿਆਂ ਨੂੰ ਦੇਖਿਆ ਕਰਦੇ ਆ ਤਾਂ ਮੈਨੂੰ ਨਹੀਂ ਲੱਗਦਾ ਕਿ ਬਹੁਤ ਸਟ੍ਰੈਸ ਚ ਆ ਬੱਚੇ ਮੈਂ ਤਾਂ ਸਟ੍ਰੈਸ ਚ ਹੋ ਸਕਦੇ ਨੇ ਜਿਹੜੇ ਬੱਚੇ ਜਿਨ੍ਹਾਂ ਨੇ ਆਪਣੀ ਪੜ੍ਹਾਈ ਛੱਡਤੀ ਜਿਨ੍ਹਾਂ ਨੇ ਜਿਨ੍ਹਾਂ ਨੇ ਕੀ ਕਹਿੰਦੇ ਆ ਰੂਲਸ ਫਾਲੋ ਨਹੀਂ ਕੀਤੇ ਜ਼ਰੂਰ ਪਰੇਸ਼ਾਨ ਹੋਣਗੇ ਕਿਉਂਕਿ ਦੇਖੋ ਹਰ ਬੰਦਾ ਸਕਸੈਸਫੁਲ ਨਹੀਂ ਹੁੰਦਾ ਇੰਡੀਆ 'ਚ ਵੀ ਜਦੋਂ ਆਪਾਂ ਰਹਿੰਦੇ ਆ ਤਾਂ ਹਰ ਬੰਦਾ ਸਕਸੈਸਫੁਲ ਨਹੀਂ ਹੈਗਾ ਹਰ ਕਿਸੇ ਦਾ ਨਜ਼ਰੀਆ ਵੀ ਆਪ ਕੋ ਆਪਣੀ ਕਿਸਮਤ ਵੀ ਹੁੰਦੀ ਹੈ ਸੋ ਹਰ ਬੰਦਾ ਸਕਸੈਸਫੁਲ ਨਹੀਂ ਹੁੰਦਾ ਬਟ ਵਾਟ ਆਈ ਹੈਵ ਸੀਨ ਇਨ ਜਦੋਂ ਮੈਂ ਦੇਖਦਾ ਕੈਨੇਡਾ ਜਾਣਾ ਉਥੇ 70 ਤੋਂ 80% ਬੱਚੇ ਸੈਟਲਡ ਐ ਕੰਮ ਕਰ ਰਹੇ ਨੇ ਤੇ ਕਹਿੰਦੇ ਇਹ ਕੁਝ ਬੱਚਿਆਂ ਨੂੰ ਕੰਮ ਨਹੀਂ ਮਿਲਿਆ ਉਹ ਕੰਮ ਮਿਲ ਜਾਏਗਾ ਉਹਨਾਂ ਨੂੰ ਦੋ ਤਿੰਨ ਮਹੀਨੇ ਲੱਗ ਰਹੇ ਨੇ ਕੰਮ ਮਿਲਣ ਚ ਬਿਕੋਜ਼ ਸੋ ਮੈਨੀ ਸਟੂਡੈਂਟਸ ਆਰ ਗੋਇੰਗ ਪਰ ਸਭ ਤੋਂ ਵਧੀਆ ਗੱਲ ਹੈ ਕਿ ਜਿਹੜਾ ਕੈਨੇਡਾ ਦਾ ਵੀਜ਼ਾ ਸਕਸੈਸ ਰੇਟ ਹੈ ਉਹ ਆਈਡੀ ਰੇਟ 'ਚ ਵੀ ਬਰਕਰਾਰ ਹੈ ਆਈਡੀ ਰੇਟ 'ਚ ਵੀ ਅੱਛਾ ਵੀਜ਼ਾ ਸਕਸੈਸ ਰੇਟ ਹੈ ਹੁਣ ਅਸੀਂ ਆਸਟ੍ਰੇਲੀਆ ਨਾਲ ਹੀ ਕੰਪੇਅਰ ਕਰੀਓ ਆਸਟ੍ਰੇਲੀਆ ਨੇ 1600 ਡਾਲਰ ਐਂਬੈਸੀ ਫੀਸ ਕਰਤੀ ਕਿਉਂ ਕਰਤੀ ਕਿਉਂਕਿ ਉਹਨਾਂ ਨੇ ਵੀਜ਼ਾ ਹੀ ਨਹੀਂ ਦੇਣਾ ਉਹ ਕਹਿੰਦੇ ਵੀਜ਼ਾ ਦਾ ਆਪਾ ਦੇਣਾ ਨਹੀਂ ਘਟੋ ਘਟ ਇੱਥੋਂ ਦਾ ਪੈਸੇ ਲਈਏ 1600 ਡਾਲਰ ਕੈਨੇਡਾ ਦੀ ਮੈਸੀ ਵੀਜ਼ 150 ਡਾਲਰ ਔਰ ਆਸਟ੍ਰੇਲੀਆ ਦੀ ਮੈਸੀ ਵੀਜ਼ 1600 ਡਾਲਰ ਔਰ ਵੀਜ਼ਾ ਸਕਸੈਸ ਰੇਟ ਆਈਜੀ ਰੇਟ ਜਿਹੜਾ 50% ਤੋਂ ਵੀ ਥੱਲੇ ਚੱਲ ਰਿਹਾ ਆਸਟ੍ਰੇਲੀਆ ਦਾ ਸੋ ਸਟੂਡੈਂਟਸ ਮੈਂ ਕਿਸੇ ਕੰਟਰੀ ਨੂੰ ਇਹ ਨਹੀਂ ਕੰਦਾ ਕਿ ਮਾੜਾ ਹੈ ਆਸਟ੍ਰੇਲੀਆ ਬਹੁਤ ਵਧੀਆ ਕੰਟਰੀ ਹੈ ਜੇ ਤੁਸੀਂ ਨਰਸਿੰਗ ਕਰਨ ਜਾਓ ਹੈਲਥ ਕਰਨ ਜਾਓ ਇੰਜੀਨੀਅਰਿੰਗ ਕਰਨ ਜਾਓ ਬਟ ਆਦਰ than that ਤਾਂ ਕਰਨ ਜਾਓਗੇ ਨਾ ਜੇ ਐਮਬੈਸੀ ਵੀਜ਼ਾ ਦੇਊਗੀ ਜੇ ਮੈਸੀ ਵੀਜ਼ਾ ਹੀ ਨਹੀਂ ਦਊਗੀ ਤਾਂ ਤੁਸੀਂ ਆਸਟ੍ਰੇਲੀਆ ਕਿੱਦਾਂ ਜਾਓਗੇ ਸੋ ਆਈ ਫੀਲ ਕਿ ਸਟੂਡੈਂਟਸ ਨੂੰ ਪ੍ਰਾਇੋਰਟੀ ਸਮਝਣੀਆਂ ਚਾਹੀਦੀਆਂ ਆਈ ਫੀਲ ਕਿ ਸਟੂਡੈਂਟਸ ਨੂੰ ਦੇਖਣਾ ਚਾਹੀਦਾ ਕਿ ਕਿਹੜਾ ਕੰਟਰੀ ਕਿੱਦਾਂ ਸਪੋਰਟ ਕਰ ਰਿਹਾ ਹੈ ਕਿਹੜੇ ਕੰਟਰੀ 'ਚ ਕੀ ਹੋ ਸਕਦਾ ਇਹ ਸਾਰੀਆਂ ਚੀਜ਼ਾਂ ਦੇਖ ਕੇ ਹੀ ਸਾਨੂੰ ਚੂਜ਼ ਕਰਨਾ ਚਾਹੀਦਾ ਐਂਡ ਵੀ ਆਰ ਡੀਲਿੰਗ ਇਨ 올 ਦਾ ਕੰਟਰੀਜ਼ ਤੁਸੀਂ ਨੀਰੈਸਟ ਬ੍ਰਾਂਚ ਵਿਜ਼ਿਟ ਕਰਕੇ ਆਪਣਾ ਕੇਸ ਅਪਲਾਈ ਕਰ ਸਕਦੇ ਹੋ ਥੇਰ ਇਜ਼ ਨੋ ਐਪਲੀਕੇਸ਼ਨ ਫੀਸ অর ਥੇਰ ਇਜ਼ ਨੋ ਪ੍ਰੋਸੈਸਿੰਗ ਫੀਸ ਲੈਂਡਮਾਰਕ ਇਮੀਗ੍ਰੇਸ਼ਨ ਇਸ ਚਾਰਜਿੰਗ so visit our nearest office and apply for any country specific visa no processing fees will be taken so bilkul ji bahut hi mahatvapurna jankari sade nal jasmeet partia ji ne sanjhi kiti hai so eh bade ehhi ji jankari hai jehdi sare vidyarthiyan tak jani chahiye so is video nu tusi share kariyo aam taur te main kade nahi kehanda hunda ki video share karo par ede nal dusre vidyarthiyan da tusi bhala kar sakde ho share karke jasmeet ji thank you so much ਬਹੁਤ ਹੀ ਮਹੱਤਵਪੂਰਨ ਤੁਸੀਂ ਮੈਨੂੰ ਲੱਗਦਾ ਹੈ ਵਿਦਿਆਰਥੀਆਂ ਨੂੰ ਇਹਦੇ ਨਾਲ ਹੌਸਲਾ ਵੀ ਮਿਲੇਗਾ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਚੰਗਾ ਕਿਵੇਂ ਬਣਾਉਣਾ ਹੈ ਥੈਂਕ ਯੂ ਸੋ ਮਚ ਥੈਂਕ ਯੂ